ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇ prime punjab ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਤਸਵੀਰਾਂ ਅੱਜ ਤੁਹਾਨੂੰ ਕਾਂਗਰਸ ਦੀ ਰੈਲੀ ਦੇ ਦਿਖਾ ਰਿਹਾ, ਜਿੱਥੇ ਅੱਜ ਵਿਜੇਇੰਦਰ ਸਿੰਗਲਾ, ਜੋ ਕਿ ਕਾਂਗਰਸ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਸ਼੍ਰੀ anandpursahib ਹਲਕੇ ਤੋਂ, ਅੱਜ ਤਖਤ ਸ਼੍ਰੀ kesgarhsahib ਵਿਖੇ ਨਤਮਸਤਕ ਹੋਣ ਲਈ ਆਏ। ਹਾਲਾਂਕਿ ਇਕੱਠ ਜਿੰਨਾ ਕੁ ਸੀਗਾ ਉਹ ਸਭ ਨੇ ਦੇਖਿਆ ਹੈ, ਪਰ ਇਕੱਠ ਜਿਹੜਾ ਹੈ ਇਹ ਵੀ ਕਿਤੇ ਨਾ ਕਿਤੇ ਪ੍ਰਭਾਵ ਛੱਡਣ ਦੇ ਵਿੱਚ ਨਾ ਕਾਫੀ ਰਿਹਾ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਵੀ ਅੱਜ ਟ੍ਰੈਫਿਕ ਦੀਆਂ ਧੱਜੀਆਂ ਉਡਾਉਣ ਦੇ ਵਿੱਚ ਦੂਜੀਆਂ ਪਾਰਟੀਆਂ ਵਾਂਗ ਪਿੱਛੇ ਨਾ ਰਹੀ ਤੇ ਰੱਜ ਕੇ ਟ੍ਰੈਫਿਕ ਦੀਆਂ ਧੱਜੀਆਂ ਜਿਹੜੀਆਂ ਨੇ ਅੱਜ ਉਹ ਕਾਂਗਰਸ ਪਾਰਟੀ ਨੇ ਵੀ ਉਡਾਈਆਂ। ਦੇਖੋ ਤਸਵੀਰਾਂ। ਜੇਕਰ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਆਪਣੇ ਕੈਡਰ ਦੇ ਲਈ ਜਾਣੀ ਜਾਂਦੀ ਹੈ, ਪਰ ਅੱਜ ਕਾਂਗਰਸ ਪਾਰਟੀ ਦਾ ਇਕੱਠ ਉੱਡਾ ਵੱਡਾ ਨਾ ਹੋ ਸਕਿਆ ਜਿੱਡੇ ਵੱਡੇ ਇਕੱਠ ਦੇ ਲਈ ਕਾਂਗਰਸ ਪਾਰਟੀ ਜਾਣੀ ਜਾਂਦੀ ਹੈ। ਪਰ ਨਤੀਜੇ ਕੀ ਹੋਣਗੇ, ਇਹ ਤਾਂ ਆਉਣ ਵਾਲੀ 4 ਤਰੀਕ ਹੀ ਦੱਸੇਗੀ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਪਾਰਟੀਆਂ ਦੀ, ਵੱਖ-ਵੱਖ ਡਿਸਪਲਿਨ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿੰਨੀਆਂ ਵੀ ਪਾਰਟੀਆਂ ਤਖਤ ਸ਼੍ਰੀ kesgarhsahib ਵਿਖੇ ਨਤਮਸਤਕ ਹੋਣ ਲਈ ਆਈਆਂ, ਰਸਤੇ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਵੱਲੋਂ ਟ੍ਰੈਫਿਕ ਦੀਆਂ ਧੱਜੀਆਂ ਉਡਾਈਆਂ ਗਈਆਂ, ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇੱਕੋ ਜਿਹੀਆਂ ਨਜ਼ਰ ਆਈਆਂ ਇਸ ਮਾਮਲੇ ਦੇ ਵਿੱਚ, ਕਿਉਂਕਿ ਕਿਸੇ ਵੀ ਪਾਰਟੀ ਦੇ ਵੱਲੋਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ। ਪਰ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਦੇ ਕੈਡਰ ਦੀ, ਅੱਜ ਕਾਂਗਰਸ ਦਾ ਜਿਹੜਾ ਇਕੱਠ ਹੈ ਉਹ ਨਾ ਕਾਫੀ ਸੀ। ਆਪਾਂ ਕਹਿ ਸਕਦੇ ਹਾਂ ਕਿ ਨਾ ਕਾਫੀ ਸੀ। ਜਿਸ ਤਰ੍ਹਾਂ ਕਾਂਗਰਸ ਇਕੱਠ ਕਰਨ ਦੇ ਲਈ ਜਾਣੀ ਜਾਂਦੀ ਹੈ ਜਾਂ ਕਾਂਗਰਸ ਦਾ ਜਿਹੜਾ ਕੈਡਰ ਹੈ, ਉਹ ਕਾਂਗਰਸ ਅੱਜ ਇਕੱਠ ਦਿਖਾਉਣ ਦੇ ਵਿੱਚ ਕਿਤੇ ਨਾ ਕਿਤੇ ਸਫਲ ਨਾ ਹੋ ਸਕੀ। ਪਰ ਦੇਖਣਾ ਬਣਦਾ ਕਿ ਆਉਣ ਵਾਲੇ ਨਤੀਜੇ ਕੀ ਵਿਜੇਇੰਦਰ ਸਿੰਗਲਾ ਦੇ ਲਈ ਕੀ ਸੁਨੇਹਾ ਲੈ ਕੇ ਆਉਂਦੇ ਨੇ, ਆਉਣ ਵਾਲੇ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਵਿਜੇਇੰਦਰ ਸਿੰਗਲਾ ਇਸ ਇਕੱਠ ਨੂੰ ਦੁੱਗਣੇ ਤੋਂ ਚੌਗੁਣਾ ਕਰਦੇ ਆ ਜਾਂ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਕੱਠ ਕਰ ਰਹੀਆਂ ਨੇ ਉਹਨਾਂ ਦੇ ਮੁਕਾਬਲੇ ਕੀ ਵਿਜੇਇੰਦਰ ਸਿੰਗਲਾ ਇੱਥੇ ਇਕੱਠ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ ਤੇ ਵੋਟਾਂ ਆਪਣੇ ਹੱਕ ਦੇ ਵਿੱਚ ਪਾਉਣ ਦੇ ਲਈ ਜਾਂ ਆਪਣੇ ਵੋਟਾਂ ਲੈਣ ਦੇ ਲਈ ਕਾਮਯਾਬ ਹੁੰਦਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਕਿਉਂਕਿ ਵਿਜੇਇੰਦਰ ਸਿੰਗਲਾ ਕੋਲੇ ਜੇ ਗੱਲ ਕੀਤੀ ਜਾਵੇ ਤਾਂ ਰਾਣਾ ਕੇਪੀ ਵਰਗੇ ਦਿੱਗਜ ਤੇ ਦੂਜੇ ਪਾਸੇ ਬਰਿੰਦਰ ਢਿੱਲੋਂ, ਦੋ ਦਿੱਗਜ ਰਾਣਾ ਕੇਪੀ ਤੇ ਬਰਿੰਦਰ ਢਿੱਲੋਂ, ਦੋ ਦਿੱਗਜ ਹੈਗੇ ਨੇ ਜਿਹੜੇ ਵਿਜੇਇੰਦਰ ਸਿੰਗਲਾ ਨੂੰ ਜਿਹੜੀ ਇਹ ਜਿੱਤ ਜਿਹੜੀ ਦਵਾ ਸਕਦੇ ਆ। ਪਰ ਦੇਖਣਾ ਬਣਦਾ ਹੈ ਕਿ ਇਹ ਦੋਨੋਂ ਜਿਹੜੇ ਵੱਡੇ ਨਾਮ ਹੈ ਕਿਸ ਤਰ੍ਹਾਂ ਵਿਜੇਇੰਦਰ ਸਿੰਗਲਾ ਨੂੰ ਜਿੱਤ ਦੇ ਵੱਲ ਮੋੜਦੇ ਆ, ਇਹ ਦੇਖਣ ਵਾਲੀਆਂ ਚੀਜ਼ਾਂ ਹੋਣਗੀਆਂ। ਪਰ ਅੱਜ ਦਾ ਇਕੱਠ ਕਿਤੇ ਨਾ ਕਿਤੇ ਅੱਜ ਦੇ ਇਕੱਠ ਤੋਂ ਇੰਝ ਜਾਪ ਰਿਹਾ ਕਿ ਦੂਜੀਆਂ ਪਾਰਟੀਆਂ ਸ਼ਾਇਦ ਨਹੀਂ ਡਰੀਆਂ ਹੋਣਗੀਆਂ, ਜਿਸ ਤਰ੍ਹਾਂ ਖੌਫ ਪੈਦਾ ਹੋ ਜਾਂਦਾ ਹੈ ਦੂਜੀਆਂ ਪਾਰਟੀਆਂ ਦੇ ਵਿੱਚ ਇਕੱਠ ਦੇਖ ਕੇ ਕਿ ਕਿੱਡਾ ਵੱਡਾ ਇਕੱਠ ਹੈ। ਪਰ ਅੱਜ ਦਾ ਇਕੱਠ ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਜ਼ਰੂਰ ਬਣਿਆ ਰਿਹਾ ਕਿ ਕਾਂਗਰਸ ਆਪਣੇ ਇਕੱਠ ਲਈ ਜੋ ਜਾਣੀ ਜਾਂਦੀ ਹੈ, ਅੱਜ ਦਾ ਇਕੱਠ ਕਾਂਗਰਸ ਦਾ ਉਹ ਇਕੱਠ ਨਾ ਹੋ ਸਕਿਆ ਜਿਸ ਇਕੱਠ ਦੇ ਲਈ ਕਾਂਗਰਸ ਪਾਰਟੀ ਹਮੇਸ਼ਾ ਜਾਣੀ ਜਾਂਦੀ ਹੈ। ਤੇ ਹੁਣ ਦੇਖਣਾ ਬਣਦਾ ਕਿ ਆਉਣ ਵਾਲੇ ਨਤੀਜਿਆਂ ਦੇ ਵਿੱਚ ਕਿਸ ਤਰ੍ਹਾਂ ਕਿਹੜੀ ਪਾਰਟੀ ਬਾਜੀ ਮਾਰਦੀ ਹੈ, ਕੀ ਇਕੱਠ ਜਿਹੜੇ ਕੀਤੇ ਜਾਂਦੇ ਨੇ ਪਾਰਟੀਆਂ ਵੱਲ, ਉਹ ਇਕੱਠ ਸਾਥ ਦਿੰਦੇ ਆ ਜਾਂ ਸਿਰਫ ਵੋਟਾਂ ਜਿਹੜੀਆਂ ਨੇ ਉਹ ਸਾਇਲੈਂਟ ਹੁੰਦੀਆਂ ਜਾਂ ਚੁੱਪੀਆਂ ਵੋਟਾਂ ਜਿਹੜੀਆਂ ਪੈਂਦੀਆਂ ਨੇ, ਉਹ ਵੇਖਣ ਨੂੰ ਸਾਰੀਆਂ ਚੀਜ਼ਾਂ ਮਿਲਣਗੀਆਂ। ਤੇ ਕੀ ਇਕੱਠ ਪਾਰਟੀ ਨੂੰ ਜਿਤਾਉਂਦੇ ਆ ਜਾਂ ਪਾਰਟੀਆਂ ਨੂੰ ਸਿੰਗਲ ਜਾਂ ਜਿਹੜੀਆਂ ਸਾਇਲੈਂਟ ਵੋਟਾਂ ਹੁੰਦੀਆਂ ਉਹ ਪੈਂਦੀਆਂ, ਇਹ ਸਾਰੀਆਂ ਤਸਵੀਰਾਂ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲੀਆਂ ਹੋਵੇਗੀਆਂ। ਅੱਜ ਜੋ ਮੈਂ ਪਰ ਇੱਥੇ ਇੱਕ ਗੱਲ ਤਿੰਨੇ ਪਾਰਟੀਆਂ ਦੇ ਵਿੱਚ ਕਾਮਨ ਜ਼ਰੂਰ ਆਪਾਂ ਪਾਈ ਗਈ, ਜਿਸ ਤਰ੍ਹਾਂ ਜਿਹੜੀ ਤਿੰਨੇ ਪਾਰਟੀਆਂ ਦੇ ਵਿੱਚ ਇੱਕ ਚੀਜ਼ ਜਿਹੜੀ ਆ ਕਾਮਨ ਸੀਗੀ ਕਿ ਤਿੰਨੇ ਪਾਰਟੀਆਂ ਨੇ ਟ੍ਰੈਫਿਕ ਦੀਆਂ ਨਿਯਮਾਂ ਦੀ ਰੱਜ ਕੇ ਜਿਹੜੀ ਹੈ ਉਲੰਘਣਾ ਕੀਤੀ ਤੇ ਧੱਜੀਆਂ ਉਡਾਈਆਂ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਕਿਸੇ ਵੀ ਪਾਰਟੀ ਦੇ ਉੱਤੇ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਗਈ। ਹੁਣ ਇਹ ਸਮਝ ਦੇ ਵਿੱਚ ਇਹ ਨਹੀਂ ਆਉਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਕੀ ਟ੍ਰੈਫਿਕ ਦੀਆਂ ਨਿਯਮਾਂ ਦੀ ਪਾਲਣਾ ਕਰਨਾ ਜ਼ਰੂਰੀ ਨਹੀਂ ਹੁੰਦਾ? ਇਹ ਵੱਡਾ ਸਵਾਲ ਜਿਹੜਾ ਇਹ ਜ਼ਰੂਰ ਛੱਡ ਗਈਆਂ ਨੇ ਪਾਰਟੀਆਂ, ਜਿਸ ਤਰ੍ਹਾਂ ਤਿੰਨੇ ਪਾਰਟੀਆਂ ਦੇ ਵੱਲੋਂ ਟ੍ਰੈਫਿਕਾਂ ਦੀਆਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ। ਦੇਖੋ ਤਸਵੀਰਾਂ।